ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚ ਚੁੱਕਿਆ ਪਿੰਡ ਝਾੜੀ ਵਾਲਾ। ਝਾੜੀ ਵਾਲਾ ਪਿੰਡ ਦੋਸਤੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਤੇ ਇਸ ਪਿੰਡ ਦੇ ਵਿੱਚ ਦੋਸਤੋ ਬਾਈ ਦਾ ਵਪਾਰ ਲਾਈਨ ਦਾ ਕੰਮ ਆ। ਬਹੁਤ ਚੰਗੇ ਪਸ਼ੂ ਲਿਆ ਕੇ ਸੇਲ ਪਰਚੇਜ ਦਾ ਕੰਮ ਕਰਦੇ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੋ ਨਗ ਆ, ਇੱਕ ਦੋਸਤੋ ਨੀਲੀ ਰਾਵੀ ਦੀ ਮੱਝ ਤੇ ਇੱਕ ਦੋਸਤੋ ਹੈਗੀ ਆ ਕ੍ਰੋਸ ਅੰਗ ਦੇ ਵਿੱਚ ਵੈੜ। ਦੋਸਤੋ, ਇਹਦੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਚੈਨਲ ਨੂੰ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਦਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਇਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਦੱਸਿਓ।
ਨਾਮ ਮੇਰਾ ਜਸਮਨਪ੍ਰੀਤ ਸਿੰਘ ਹੈ ਜੀ।
ਜਸਮਨ ਪ੍ਰੀਤ ਸਿੰਘ, ਠੀਕ ਆ।
ਪ੍ਰੀਤ ਸਿੰਘ।
ਤੇ ਬਾਈ, ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ ਕੰਮ ਆ। ਮੱਝ ਆਪਣੀ ਘਰ ਦੀ ਸ਼ੌਂਕ ਨਾਲ ਪਾਲੀ ਝੋਟੀ, ਦੂਜਾ ਸੂਆ ਜੀ।
ਠੀਕ ਆ, ਦੂਜਾ ਸੂਆ, ਮੱਝ ਘਰ ਦੀ ਆ ਆਪਣੇ?
ਘਰ ਦੀ ਝੋਟੀ ਹੈ ਜੀ।
ਠੀਕ ਆ, ਤੇ ਨੰਬਰ ਦੱਸਿਓ ਬਾਈ ਆਪਣਾ।
ਨੰਬਰ ਆਪਣਾ 97812 01548।
97812 01548।
ਹਾਂਜੀ।
ਠੀਕ ਆ, ਤੇ ਬਾਈ ਇਹਦੇ ਬਾਰੇ ਦੱਸਿਓ ਜੀ ਕੀ ਡਿਟੇਲ ਆ ਇਹਦੀ।
ਇਹ ਜੀ ਪਹਿਲੇ ਸੂਏ ਬਾਈ 12-13 ਕਿਲੋ ਦੁੱਧ ਆਪਾਂ ਘਰੇ ਚੋਇਆ, ਵਧੀਆ ਠੰਡਾ।
12-13 ਲੀਟਰ ਘਰੇ ਚ ਹੋਇਆ ਵਿਆ।
ਹਾਂਜੀ ਹਾਂਜੀ, ਦੂਜਾ ਸੂਆ ਝੋਟੀ ਆ, ਬਹੁਤ ਚੰਗੀ।
ਠੀਕ ਆ, ਹੁਣ ਦੂਜੇ ਸੂਏ ਲਈ ਗੱਭਣ ਆ ਜਾਂ?
ਹਾਂਜੀ, ਗੱਭਣ ਹੈ ਜੀ, ਗੱਭਣ ਆਈ ਲੈਂਦੀ ਆ।
ਅੱਛਾ,
3 ਤਰੀਕ ਦਾ 10ਵਾਂ ਮਹੀਨਾ ਲੱਗਿਆ ਬਾਈ ਇਹਨੂੰ।
ਠੀਕ ਆ, 3 ਤਰੀਕ ਦਾ 10ਵਾਂ ਮਹੀਨਾ ਲੱਗਿਆ।
ਹਾਂਜੀ ਹਾਂਜੀ,
ਅੱਜ ਦੋਸਤੋ 14 ਤਰੀਕ ਹੋ ਗਈ ਆ, ਉਸ ਢੰਗ ਨਾਲ ਤੁਸੀਂ ਵੇਖ ਲਓ ਜੇ। ਪੂਰਾ ਮੂੰਹ ਵੀ ਚਿੱਟਾ ਦੋਸਤੋ, ਵੇਖ ਸਕਦੇ ਆ, ਤੇ ਮਗਰਲੇ ਪੈਰ ਚਿੱਟੇ ਆ ਦੋਵੇਂ।
ਮਗਰਲੇ ਦੋਵੇਂ ਪੈਰ।
ਬਾਕੀ ਦੋਸਤੋ ਪੂਛ ਵੀ ਆ ਜਿਹੜੀ ਉਹ ਅੱਧ ਤਾਈਂ ਚਿੱਟੀ ਆ ਤੇ ਰਾਜੀ ਪਲੀ ਦੋਸਤੋ ਬਹੁਤ ਆ। ਦੂਜੇ ਸੂਏ ਲਈ ਗੱਭਣ ਆ ਦੋਸਤੋ, ਤਕਰੀਬਨ ਹਜੇ 18 ਦਿਨ ਪਏ ਆ ਦੋਸਤੋ ਬਾਈ ਦੇ ਦੱਸਣ ਮੁਤਾਬਕ, ਵੇਖ ਸਕਦੇ ਆ। ਹਵਾਨੇ ਦੀ ਦੋਸਤੋ ਉਦੋਂ ਨੂੰ ਤਿਆਰੀ ਬਹੁਤ ਬਣਾ ਜਾਣੀ ਆ ਤਕਰੀਬਨ 18 ਦਿਨਾਂ ਦੇ ਵਿੱਚ ਵਿੱਚ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ, ਵੇਖ ਸਕਦੇ ਆ। ਬਾਕੀ ਸੀਲ ਠੰਡੀ ਬਹੁਤ ਆ ਦੋਸਤੋ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਰਾਜੀ ਪਲੀ ਆ। ਤੁਰੇ ਬਾਈ, ਲਓ ਵੀ ਤੁਰੇ ਜਾਂਦੇ ਦੀ ਹਵਾਨੇ ਦੀ ਜੱਜਮੈਂਟ ਲਾ ਲਿਓ ਜੇ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦਾ ਤੇ ਢਿੱਲ ਵੀ ਦੋਸਤੋ ਬਹੁਤ ਪਈ ਆ। ਉਮੀਦ ਆ ਵੀ ਹਵਾਨਾ ਇਹਨੇ ਦੋਸਤੋ 18-20 ਦਿਨਾਂ 'ਚ ਬਹੁਤ ਸੋਹਣਾ ਤਿਆਰ ਕਰ ਜਾਣਾ। ਵੇਖ ਸਕਦੇ ਆ ਰਾਜੀ ਪਲੀ ਆ।
ਆ ਜਾ ਪੁੱਤ, ਆ ਜਾ।
ਸਿੰਗ ਦੋਸਤੋ ਥੋੜਾ ਜਿਹਾ ਖੁੱਲਾ, ਬਾਕੀ ਦੋਸਤੋ ਝੋਟੀ ਸਾਰੀ ਬਹੁਤ ਸੋਹਣੀ ਆ। ਵੇਖ ਸਕਦੇ ਆ ਢਿੱਲ ਢੁੱਲ ਬਹੁਤ ਪਈ ਆ।
ਕੀ ਡਿਮਾਂਡ ਕਰਾਂਗੇ ਬਾਈ ਜੀ ਇਹਦੀ?
ਇਹਦਾ ਜੀ ਮੁੱਲ 1,42,000 ਰੁਪਏ।
1,42,000।
ਹਾਂਜੀ।
ਮਾਨਤਾਨ ਕਰੋਗੇ ਬਾਈ?
ਮਾਨਤਾਨ ਖੁੱਲਾ ਹੋਊਗਾ ਜੀ।
ਲਓ ਵੀ ਸੱਜਣੋ, ਮਾਨਤਾਨ ਬਾਈਆਂ ਦਾ ਖੁੱਲਾ ਕਰ ਦਿਆਂਗੇ। ਬਾਕੀ ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜੱਜਮੈਂਟ ਲਾ ਲਿਓ ਜੇ। ਚਾਰੇ ਥਣਾਂ ਦਾ ਸੇਮ ਸਾਈਜ਼ ਆ ਦੋਸਤੋ। ਤੇ ਬਾਕੀ 18-20 ਦਿਨਾਂ 'ਚ ਦੋਸਤੋ ਬਹੁਤ ਸੋਹਣੀ ਤਿਆਰੀ ਕਰ ਜਾਣੀ ਆ। ਮਗਰਲੇ ਦੋ ਪੈਰ ਚਿੱਟੇ ਆ ਦੋਸਤੋ। ਸਿੰਗਾਂ ਦਾ ਸਾਈਜ਼ ਦੋਸਤੋ ਤੁਸੀਂ ਦੋਵਾਂ ਦਾ ਵੇਖ ਸਕਦੇ ਆ। ਇਸ ਤੋਂ ਅੱਗੇ ਦੋਸਤੋ ਸਾਹੀਵਾਲ ਕ੍ਰੋਸ ਵਹਿੜ ਆ, ਇਹਦੇ ਬਾਰੇ ਜਾਣਕਾਰੀ ਆਪਾਂ ਲੈ ਕੇ ਬਾਈ ਤੋਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹਦੇ ਬਾਰੇ ਦੱਸਿਓ ਜੀ ਬਾਈ।
ਇਹ ਬਾਈ ਦੂਜਾ ਸੂਆ ਵਹਿੜ ਹੈ ਜੀ।
ਦੂਜਾ ਸੂਆ।
ਹਾਂਜੀ, ਇਹ ਆਪਣੀ ਖਰੀਦੀ ਹੈ ਜੀ।
ਇਹ ਖਰੀਦੀ ਆ।
ਹਾਂਜੀ, ਇਹਨੇ ਪਹਿਲੇ ਸੂਏ 18-19 ਕਿਲੋ ਦੁੱਧ ਪਾਇਆ ਬੁੱਟਾਂ ਦੇ ਕਹਿਣ ਤੇ।
ਠੀਕ ਆ।
ਹਾਂਜੀ।
ਮਾਲਕਾਂ ਨੇ 18-20 ਕਿਲੋ ਦੁੱਧ ਦੱਸਿਆ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹ ਅਜੇ ਲੈ ਜਾਊ ਬਈ 10-12 ਦਿਨ।
ਇਹ 10-12 ਦਿਨ ਲੈ ਜੂਗੀ।
ਹਾਂਜੀ।
ਠੀਕ ਆ।
ਸੀਲ ਸਲੱਗ ਬਹੁਤ ਆ ਜੀ। ਜੇ ਮਰਜ਼ੀ ਬੈਠੇ ਰਹੋ ਜਿਵੇਂ ਮਰਜ਼ੀ ਬੈਠੇ ਰਹੋ।
ਸੀਲ ਠੰਡੀ ਦੋਸਤੋ ਵੇਖ ਸਕਦੇ ਆ, ਬਹੁਤ ਜ਼ਿਆਦੇ ਆ। ਵੇਖ ਸਕਦੇ ਆ। ਬਾਕੀ ਥਣਾਂ ਦਾ ਸਾਈਜ਼ ਵੀ ਦੋਸਤੋ ਇਹ ਬਹੁਤ ਸੋਹਣਾ ਬਣਾ ਜਾਣਾ।
ਬਹੁਤ ਚੰਗਾ।
ਇਹ ਕਿੰਨੇ ਕੁ ਦਿਨ ਲੈ ਜੂਗੀ ਬਾਈ?
ਇਹ ਬਈ 10-12 ਦਿਨ ਲੈ ਜੂਗਾ ਜੀ।
ਇਹ 10-12 ਦਿਨ ਲੈ ਜੂਗੀ। ਤੋਰ ਕੇ ਬਾਈ ਇਹਨੂੰ ਵੀ। ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਸੋਹਣੇ ਕੱਦ ਕਾਠ ਦੇ ਵਿੱਚ ਆ। ਬਾਕੀ ਹਵਾਨਾ ਵੀ ਦੋਸਤੋ ਇਹਨੇ ਹਫਤੇ ਤਾਈਂ ਬਹੁਤ ਸੋਹਣਾ ਤਿਆਰ ਕਰ ਜਾਣਾ। ਢਿੱਲ ਢੁੱਲ ਬਹੁਤ ਪਈ ਆ ਦੋਸਤੋ, ਵੇਖ ਸਕਦੇ ਆ। ਮਗਰਲੇ ਪਾਸੋਂ ਵੀ ਦੋਸਤੋ ਤੁਹਾਨੂੰ ਢਿੱਲ ਦਿਖਦੀ ਤੁਰੇ ਜਾਂਦੇ ਤੋਂ ਵੇਖ ਸਕਦੇ ਆ। ਬਾਕੀ ਰਾਜੀ ਭਲੀ ਆ ਦੋਸਤੋ। ਬਾਕੀ ਸੀਲ ਠੰਡੀ ਬਹੁਤ ਆ ਦੋਸਤੋ। ਬਾਕੀ ਤਸੱਲੀ ਤੁਸੀਂ ਇੱਥੇ ਪਹੁੰਚ ਕੇ ਕਰ ਲੈਣੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੂਗਾ। ਮੋੜ ਲਾ ਬਈ।
ਆਇਆ ਜੀ। ਉਰੇ ਨਾ ਪਤਾ ਕੀ ਗੱਲ।
ਇਹਦਾ ਵੀ ਦੋਸਤੋ ਚਾਰੇ ਥਣਾਂ ਦਾ ਸੇਮ ਸਾਈਜ਼ ਆ। ਮਗਰਲੇ ਪਾਸੋਂ ਢਿੱਲ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਵੇਖ ਸਕਦੇ ਆ। ਇੱਕ ਹਫ਼ਤੇ ਤਾਈਂ ਦੋਸਤੋ ਇਹਨੇ ਵੀ ਹਵਾਨਾ ਬਹੁਤ ਸੋਹਣਾ ਤਿਆਰ ਕਰ ਜਾਣਾ। ਇਹਦਾ ਕੀ ਰੇਟ ਕਰਾਂਗੇ ਬਾਈ?
ਇਹਦਾ ਮੁੱਲ 63,000 ਰੁਪਏ ਜੀ।
ਇਹਦਾ 63,000।
ਹਾਂਜੀ।
ਇਹ ਚੋਂ ਹੀ ਮਾਨਤਾਨ ਕਰ।
ਇਹ ਚੋਂ ਹੀ ਮਾਨਤਾਨ ਜ਼ਰੂਰ ਹੋਊਗਾ ਜੀ।
ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਇਹਦੇ ਵਿੱਚੋਂ ਵੀ ਹੋ ਜਾਊਗਾ। ਜਿਸ ਕਿਸੇ ਵੀਰ ਨੂੰ ਦੋਸਤੋ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਇਸ ਨੰਬਰ ਤੇ ਕਾਲ ਕਰਕੇ ਦੋਸਤੋ ਤੁਸੀਂ ਸੌਦਾ ਕਰ ਲਿਓ ਜੇ। ਬਾਕੀ ਤਸੱਲੀ ਦੋਸਤੋ ਤੁਸੀਂ ਪਹੁੰਚ ਕੇ ਇੱਥੇ ਖੁਦ ਕਰ ਲਿਓ ਜੇ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਾਂ ਚੱਲੂਗਾ, ਸਾਡੇ ਨਾਲ ਸੰਪਰਕ ਕਰ ਲਿਓ ਜੇ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।